ਜੀ, ਗੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ, ਅੱਜ ਤਾਂ ਮੈਨੂੰ ਸਮਝ ਹੀ ਨਹੀਂ ਆ ਰਿਹਾ ਵੀ ਇਹ ਬਣ ਕੀ ਗਿਆ। ਮੈਂ ਤਾਂ ਜਿੰਨੇ ਪਿੰਡਾਂ 'ਚ ਅੱਜ ਛੇਵਾਂ ਸੱਤਵਾਂ ਪਿੰਡ ਹੈ, ਮੈਂ ਹਰੇਕ ਪਿੰਡ 'ਚ ਆਹੀ ਕਹਿਣਾ ਆ ਰਿਹਾ, ਬਾਈ ਆ ਇੱਕ ਪਿੰਡ ਦੀ ਵੀਡੀਓ ਬਣਾ ਕੇ ਕਿਤੇ ਸੋਸ਼ਲ ਮੀਡੀਆ ਤੇ ਨਾ ਪਾ ਦਿਓ, ਨੀਂਦ ਨਹੀਂ ਆਉਣੀ ਉਹਨਾਂ ਨੂੰ। ਬਹੁਤ ਪਿਆਰ, ਬਹੁਤ ਪਿਆਰ, ਬਹੁਤ ਪਿਆਰ। ਹਲਕਾ ਵਾਸੀਆਂ ਤੋਂ ਮੈਨੂੰ ਪਿਆਰ ਸਤਿਕਾਰ, ਮਾਣ ਸਤਿਕਾਰ ਮਿਲਦਾ ਪਿਆ। ਮੈਂ ਸਮਝਦਾ ਵੀ ਜਿਹੜਾ ਧੰਨਵਾਦ ਅੱਖਰ ਹੈ ਨਾ, ਇਹ ਅੱਖਰ ਛੋਟਾ ਹੈ ਤੁਹਾਡੇ ਪਿਆਰ ਦੇ ਅੱਗੇ। ਬਹੁਤ ਮਾਣ, ਇੱਜ਼ਤ, ਪਿਆਰ, ਸਤਿਕਾਰ ਮਿਲਦਾ ਪਿਆ ਹੈ। ਮੈਂ ਦੱਸ ਨਹੀਂ ਸਕਦਾ ਤੁਹਾਨੂੰ। ਬਾਈ ਜੀ ਚੁੱਪ ਕਰ ਦਿਓ। ਗੁਰੂ ਰੂਪ ਸਾਧ ਸੰਗਤ ਜੀ, ਆਪ ਸਭ ਮੇਰੇ ਬਾਰੇ ਜਾਣਦੇ ਹੀ ਹੋ ਕਿ ਦਾਸ ਸਰਬਜੀਤ ਸਿੰਘ ਖਾਲਸਾ, ਪੁੱਤਰ ਸ਼ਹੀਦ ਸਰਦਾਰ ਬੇਅੰਤ ਸਿੰਘ, ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਬਦਲਾ ਇੰਦਰਾ ਗਾਂਧੀ। ਸਾਧ ਸੰਗਤ ਜੀ, ਅਟੈਕ ਤੋਂ ਬਾਅਦ ਜਦ ਸਾਡੇ ਡੈਡੀ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਗਏ, ਉਹਨਾਂ ਨੂੰ ਬਹੁਤ ਮਨ ਨੂੰ ਬੁਰਾ ਲੱਗਿਆ, ਹਿਰਦਾ ਵਲੂੰਧਰਿਆ ਗਿਆ। ਘਰੇ ਆ ਕੇ ਜਦ ਕੇਹਰ ਸਿੰਘ ਉਹਨਾਂ ਦੇ ਜੋ ਫੁੱਫੜ ਜੀ ਲੱਗਦੇ ਸੀ, ਉਹਨਾਂ ਨੂੰ ਸਾਰੀ ਗੱਲ ਦੱਸੀ ਬਈ ਮੈਂ ਆਹ ਕੁਝ ਦੇਖ ਕੇ ਆਇਆ। ਉਹਨਾਂ ਨੇ ਸਾਧ ਸੰਗਤ ਜਦੀ ਫੈਸਲਾ ਕਰ ਲਿਆ ਬਈ ਇਹਦਾ ਬਦਲਾ ਅਸੀਂ ਲੈਣਾ ਹੈ, ਕਿਉਂਕਿ ਉਹਨਾਂ ਨੇ ਕਿਹਾ ਤੂੰ ਨਾਲ ਵੀ ਹੁੰਨਾ ਇੰਦਰਾ ਗਾਂਧੀ ਦੇ ਤੇ ਤੇਰੇ ਕੋਲ ਹਥਿਆਰ ਵੀ ਹੈ। ਪਰ ਉਹਨਾਂ ਨੇ ਇੱਕ ਗੱਲ ਕਹੀ ਬਈ ਆਪਾਂ ਨੂੰ ਇੱਕ ਸਿੰਘ ਹੋਰ ਰਲਾ ਲੈਣਾ ਚਾਹੀਦਾ ਹੈ ਨਾਲ। ਤਾਂ ਸਾਧ ਸੰਗਤ, ਉਹਨਾਂ ਨੇ ਸਤਵੰਤ ਸਿੰਘ ਨੂੰ ਨਾਲ ਰਲਾਇਆ। ਨਾਲ ਰਲਾਉਣ ਤੋਂ ਬਾਅਦ ਸਾਧ ਸੰਗਤ ਇੱਕ ਨਾ ਬਾਜ ਆ ਕੇ, ਸਿਆਣਿਆਂ ਨੂੰ ਸ਼ਾਇਦ ਯਾਦ ਹੋਵੇ, 40 ਸਾਲ ਪਹਿਲਾਂ ਬੰਗਲਾ ਸਾਹਿਬ ਦੇ ਨਿਸ਼ਾਨ ਸਾਹਿਬ ਤੇ ਆ ਕੇ ਬਹਿੰਦਾ ਸੀ। ਉਹ ਬਾਜ ਦੇ ਬਹੁਤ ਰੌਲਾ ਸੀ, ਚਰਚੇ ਸੀ ਬਈ ਆਉਂਦਾ ਹੈ। ਇੱਕ ਦਿਨ ਕੇਹਰ ਸਿੰਘ ਨੇ ਸਾਡੇ ਪਾਪਾ ਨੂੰ ਕਿਹਾ ਬਈ ਇਹ ਜਿਹੜਾ ਬਾਜ ਹੈ ਨਾ, ਇਹ ਐਵੇਂ ਨਹੀਂ ਆਉਂਦਾ, ਇਹ ਗੁਰੂ ਦਾ ਸੁਨੇਹਾ ਲੈ ਕੇ ਆਉਂਦਾ ਹੈ। ਉਹਨਾਂ ਨੇ ਕਿਹਾ, ਕੀ ਸੁਨੇਹਾ ਲੈ ਕੇ ਆਉਂਦਾ? ਤਾਂ ਉਹਨਾਂ ਨੇ ਕਿਹਾ ਬਈ ਇਹ ਸੁਨੇਹਾ ਲੈ ਕੇ ਆਉਂਦਾ ਕਿ ਹੈ ਕੋਈ ਗੁਰੂ ਦਾ ਸਿੱਖ ਜਿਹੜਾ ਉੱਠੂਗਾ ਦਰਬਾਰ ਸਾਹਿਬ ਤੇ ਹੋਏ ਹਮਲੇ ਦਾ ਬਦਲਾ ਲਊ।
ਸਾਧ ਸੰਗਤ, ਉਹ ਬਾਜ ਫਿਰ ਇੰਦਰਾ ਗਾਂਧੀ ਦੀ ਕੋਠੀ ਤੇ ਲੱਗ ਗਿਆ ਬਹਿਣ ਥੋੜੇ ਦਿਨਾਂ ਬਾਅਦ ਜਾ ਕੇ। ਉਹ ਰੋਜ਼ ਹੀ ਬਹਿ ਜਿਆ ਕਰੇ। ਇੱਕ ਦਿਨ ਮੇਰੇ ਪਾਪਾ ਦੇ ਮਨ ਚ ਆਈ ਬਈ ਜੇ ਇਹ ਵਾਕਈ ਬਾਜ ਗੁਰੂ ਦਾ ਭੇਜਿਆ ਹੋਇਆ ਹੈ, ਮੈਂ ਇਹਦੇ ਅੱਗੇ ਅਰਦਾਸ ਕਰੂੰਗਾ, ਜੇ ਇਹ ਸਾਡੇ ਕੋਲ ਆ ਗਿਆ ਤਾਂ ਸਮਝ ਲਓ ਵੀ ਇਹ ਵਾਕਈ ਭੇਜਿਆ ਹੋਇਆ। ਬਈ ਅਸੀਂ, ਉਹਨਾਂ ਨੇ ਮਨ ਚ ਅਰਦਾਸ ਕੀਤੀ ਬਈ ਅਸੀਂ ਦਰਬਾਰ ਸਾਹਿਬ ਦਾ ਬਦਲਾ ਲਵਾਂਗੇ, ਬਈ ਜੇ ਗੁਰੂ ਦਾ ਬਾਜ ਇਹ ਹੈ ਤਾਂ ਸਾਡੇ ਕੋਲ ਆ ਜਾਵੇ। ਸਾਧ ਸੰਗਤ, ਯਕੀਨ ਮੰਨਿਓ, ਬਾਜ ਕੋਲ ਆ ਗਿਆ ਸੀ, ਅਖਬਾਰਾਂ 'ਚ ਵੀ ਲਿਖਿਆ ਗਿਆ ਸੀ ਇਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਉਸ ਤੋਂ ਬਾਅਦ ਉਹਨਾਂ ਨੇ ਸਾਧ ਸੰਗਤ ਜਦੀ ਸਲਾਹ ਕੀਤੀ ਦੋਵਾਂ ਨੇ ਬਈ ਹੁਣ ਟਾਈਮ ਆ ਗਿਆ ਹੈ, ਹੁਣ ਆਪਾਂ ਨੂੰ ਬਦਲਾ ਛੇਤੀ ਤੋਂ ਛੇਤੀ ਲੈਣਾ ਚਾਹੀਦਾ ਹੈ। ਸਾਧ ਸੰਗਤ, ਉਹਨਾਂ ਨੇ 18 ਅਕਤੂਬਰ ਨੂੰ ਅੰਮ੍ਰਿਤ ਛਕਿਆ ਤੇ 31 ਅਕਤੂਬਰ ਨੂੰ ਕੰਮ ਕਰਤਾ।
ਬੋਲੇ ਸੋ ਨਿਹਾਲ।
ਉਸ ਤੋਂ ਬਾਅਦ ਜਿਹੜਾ ਥਾਣੇਦਾਰ ਨੇ ਇਹਨਾਂ ਨੂੰ ਅਰੈਸਟ ਕੀਤਾ ਸੀ, ਇਹਨਾਂ ਦਾ ਦੋਸਤ ਸੀ। ਉਹ ਕਹਿੰਦਾ, ਯਾਰ ਬੇਅੰਤ ਸਿੰਘ, 1.5 ਸਾਲ, 6 ਸਾਲ, 7 ਸਾਲ ਦੇ ਤੇਰੇ ਨਿਆਣੇ, ਤੂੰ ਆਹ ਕੀ ਕਰਤਾ? ਉਹਨਾਂ ਨੇ ਸਾਧ ਸੰਗਤ ਜਵਾਬ ਦਿੱਤਾ ਸੀ, ਮੈਂ ਜੋ ਕੀਤਾ ਮੈਂ ਆਪਣੇ ਗੁਰੂ ਲਈ ਕੀਤਾ, ਇਹਨੇ ਸਾਡਾ ਅਕਾਲ ਤਖਤ ਸਾਹਿਬ ਢਾਇਆ ਹੈ, ਮੈਂ ਉਹਦਾ ਬਦਲਾ ਲੈਣਾ ਸੀ, ਮੈਂ ਲੈ ਲਿਆ। ਹੁਣ ਜੋ ਤੁਸੀਂ ਕਰਨਾ ਹੈ ਤੁਸੀਂ ਕਰ ਲਓ, ਅਸੀਂ ਜੋ ਕਰਨਾ ਸੀ ਅਸੀਂ ਕਰ ਲਿਆ। ਉਸ ਤੋਂ ਬਾਅਦ ਉਹਦਾ ਮਿੱਤਰ ਹੋਣ ਕਰਕੇ ਉਹਨੇ ਕਿਹਾ ਵੀ ਹੁਣ ਤੇਰੇ ਨਿਆਣਿਆਂ ਦਾ ਕੀ ਬਣੂ? ਸਾਧ ਸੰਗਤ, ਉਹਨਾਂ ਨੇ ਜਵਾਬ ਦਿੱਤਾ ਸੀ, ਮੇਰਾ ਗੁਰੂ ਤੇ ਮੇਰੀ ਕੌਮ ਮੇਰੇ ਬੱਚਿਆਂ ਦੀ ਰਾਖੀ ਕਰੂ।
ਸਤਿ ਸ੍ਰੀ ਅਕਾਲ।
ਇਹ ਉਸ ਮਾਇਨੇ 'ਚ ਸਾਡੇ ਡੈਡੀ ਸਾਨੂੰ ਪੰਥ ਦੇ ਹਵਾਲੇ ਕਰਕੇ ਗਏ ਸੀ, ਜਾਣੀ ਤੁਹਾਡੇ, ਤੁਸੀਂ ਮੇਰੇ ਮਾਂ ਬਾਪ, ਭੈਣ ਭਾਈ, ਤੁਸੀਂ ਹੋ ਸਾਰਾ ਕੁਝ। ਪਰ ਇੱਕ ਗੱਲ ਹੋਰ ਆ ਸਾਧ ਸੰਗਤ ਜੀ, ਇਸ ਵਾਰੀ ਤੁਸੀਂ ਮੈਨੂੰ ਮਾਂ ਬਾਪ, ਭੈਣ ਭਾਈ ਵਾਲਾ ਸਾਰਾ ਪਿਆਰ ਦੇ ਰਹੇ ਹੋ, ਇਹਦੇ 'ਚ ਕੋਈ ਦੋ ਰਾਏ ਨਹੀਂ।
ਬੋਲੇ ਸੋ ਨਿਹਾਲ।
ਬਹੁਤ ਪਿਆਰ ਮਿਲ ਰਿਹਾ, ਬਹੁਤ ਪਿਆਰ ਮਿਲਦਾ ਹੈ। ਮੈਂ ਵੀ ਆਪ ਸਭ ਨੂੰ ਯਕੀਨ ਦਿਵਾਉਣਾ ਕਿ ਐਵੇਂ ਤੁਹਾਡੇ 'ਚ ਵਿਚਰਦਾ ਰਹੂੰਗਾ। ਬਾਕੀ ਸਾਧ ਸੰਗਤ ਜੀ, 70-75 ਸਾਲ ਤੋਂ ਆਪਾਂ ਵੋਟਾਂ ਪਾਉਂਦੇ ਆਏ ਆਂ, ਗਾਹਾਂ ਵੀ ਵੋਟਾਂ ਹੀ ਪਾਉਣੀਆਂ ਏ ਆਪਾਂ। ਐਤਕੀ ਮੇਰੇ ਕਹੇ ਤੇ ਤੁਸੀਂ ਮੈਨੂੰ ਵੋਟ ਪਾ ਕੇ ਕਾਮਯਾਬ ਕਰੋ। ਜੇ ਤੁਹਾਡੀਆਂ ਆਸਾਂ ਤੇ ਨਾ ਖਰਾ ਉਤਰਿਆ ਤਾਂ ਬੇਸ਼ੱਕ ਗਾਹਾਂ ਨੂੰ ਫੇਰ ਨਹੀਂ ਨਾ ਮੈਨੂੰ ਉਹ ਕਰਿਓ। ਸਾਧ ਸੰਗਤ ਜੀ, ਬਾਕੀ ਇੱਕ ਬੇਨਤੀ ਹੋਰ ਹੈ ਬਈ ਤੁਸੀਂ ਆਪਣਾ ਜਿਹੜਾ ਚੋਣ ਨਿਸ਼ਾਨ ਹੈ, ਉਹ ਗੰਨਾ ਕਿਸਾਨ ਹੈ। ਆਪਣਾ 20ਵੇਂ ਨੰਬਰ ਦਾ ਚੋਣ ਨਿਸ਼ਾਨ ਹੈ, ਦੂਜੀ ਮਸ਼ੀਨ ਦਾ ਚੌਥਾ ਬਟਨ ਹੈ। ਬਾਕੀ ਸਾਰੇ ਜਿਹੜੇ ਚੋਣ ਨਿਸ਼ਾਨ ਨੇ, ਉਹ ਅਲੱਗ ਹੈ। ਆਪਣਾ ਇੱਕ ਹੀ ਚੋਣ ਨਿਸ਼ਾਨ ਹੈ ਜਿਹਦਾ ਬੰਦਾ ਬਣਿਆ ਹੋਇਆ ਹੈ, ਕਿਸਾਨ ਬਣਿਆ ਹੋਇਆ, ਗੰਨੇ ਦੋ ਮੋਢੇ ਤੇ। ਤੁਸੀਂ ਦੇਖ ਲਿਓ, ਦੂਜੀ ਮਸ਼ੀਨ ਦਾ ਚੌਥਾ ਬਟਨ ਹੈ। ਬਾਕੀ ਸਾਧ ਸੰਗਤ ਜੀ, ਇੱਕ ਬੇਨਤੀ ਹੋਰ ਕਰਦਾ, ਤੁਸੀਂ ਸੁਨੇਹਾ ਵੱਧ ਤੋਂ ਵੱਧ ਲਾਉਣਾ ਹੈ, ਮੇਰੇ ਬਾਰੇ ਦੱਸਣਾ, ਮੇਰੇ ਪਰਿਵਾਰਕ ਪਿਛੋਕੜ ਬਾਰੇ ਦੱਸਣਾ ਹੈ। ਜਿਵੇਂ ਜਿਵੇਂ ਤੁਸੀਂ ਸੁਨੇਹੇ ਲਾਓਗੇ, ਉਵੇਂ ਉਵੇਂ ਸੰਗਤ ਆਪਣੇ ਨਾਲ ਜੁੜਦੀ ਜਾਊਗੀ ਤੇ ਕਾਫਲਾ ਵੱਧਦਾ ਜਾਊਗਾ।
ਬੋਲੇ ਸੋ ਨਿਹਾਲ।
ਬਾਕੀ ਸਾਧ ਸੰਗਤ, ਇੱਕ ਅਸੀਂ 29 ਤਰੀਕ ਨੂੰ ਮਾਰਚ ਕੱਢਣਾ ਹੈ ਦੀਨਾ ਸਾਹਿਬ ਤੋਂ। ਮੈਂ ਕਹਿੰਦਾ ਵੀ ਵੱਧ ਤੋਂ ਵੱਧ ਸੰਗਤ, ਵੱਧ ਤੋਂ ਵੱਧ ਸੰਗਤ ਦੀਨਾ ਸਾਹਿਬ ਪਹੁੰਚੇ 9:30 ਵਜੇ। ਜਿੰਨੇ ਤੁਸੀਂ ਸਕੂਟਰ, ਮੋਟਰਸਾਈਕਲ, ਟਰੈਕਟਰ, ਗੱਡੀਆਂ ਜੋ ਤੁਸੀਂ ਲਿਆ ਸਕਦੇ ਹੋ, ਤੁਸੀਂ ਲੈ ਕੇ ਆਓ ਤੇ ਉੱਥੇ ਪਹੁੰਚੋ ਵੱਧ ਤੋਂ ਵੱਧ। ਬਾਕੀ ਸਾਧ ਸੰਗਤ ਜੀ, ਮੈਂ ਬਜ਼ੁਰਗਾਂ ਨੂੰ ਬੇਨਤੀ ਕਰਦਾ, ਤੁਸੀਂ ਮੈਨੂੰ ਆਪਣਾ ਪੁੱਤ ਸਮਝੋ, ਮੈਂ ਤੁਹਾਡੇ ਨਾਲ ਹੀ ਰਹੂੰਗਾ, ਕਿਤੇ ਨਹੀਂ ਭੱਜਦਾ, ਤੁਹਾਡੇ ਸੁੱਖ ਦੁੱਖ ਚ ਆਉਂਦਾ ਜਾਂਦਾ ਰਹੂੰਗਾ। ਬਾਕੀ ਜੇ ਮੇਰੇ ਮੂੰਹ ਚੋਂ ਕੋਈ ਗਲਤ ਅੱਖਰ ਨਿਕਲ ਗਿਆ ਹੋਵੇ, ਆਪਣਾ ਬੱਚਾ ਸਮਝ ਕੇ ਮਾਫ ਕਰਿਓ, ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੇਕਰ ਗੱਲ ਕਰੀਏ ਤਾਂ ਫਰੀਦਕੋਟ ਹਲਕੇ ਦੇ ਵਿੱਚ ਕੁਝ ਦਿਨਾਂ ਤੱਕ ਕੁਝ ਹੋਰ ਹਵਾ ਕਹਿੰਦੀ ਸੀ ਲੋਕ ਸਭਾ ਚੋਣਾਂ 2024 ਨੂੰ ਲੈ ਕੇ, ਪਰ ਕੁਝ ਹੀ ਦਿਨਾਂ ਦੇ ਵਿੱਚ ਸਾਰੀ ਹਵਾ ਹੀ ਬਦਲ ਗਈ ਹੈ ਅਤੇ ਸੰਗਤ ਦਾ ਕਹਿਣਾ ਹੈ ਕਿ ਇਹ ਸਾਰੀ ਕਲਾ ਵਰਤ ਰਹੀ ਹੈ ਅਤੇ ਜਿਸ ਦੇ ਕਰਕੇ ਵੱਡੀ ਜਿੱਤ ਹੋਵੇਗੀ ਭਾਈ ਸਰਬਜੀਤ ਸਿੰਘ ਖਾਲਸਾ ਦੀ ਫਰੀਦਕੋਟ ਹਲਕੇ ਤੋਂ। ਤੁਹਾਡੇ ਇਸ ਬਾਰੇ ਕੀ ਕਹਿਣਾ? ਤੁਹਾਨੂੰ ਕੀ ਲੱਗਦਾ ਕੌਣ ਜੇਤੂ ਹੋਵੇਗਾ ਫਰੀਦਕੋਟ ਲੋਕ ਸਭਾ ਹਲਕੇ ਤੋਂ, ਭਾਈ ਸਰਬਜੀਤ ਸਿੰਘ ਖਾਲਸਾ, ਕਰਮਜੀਤ ਸਿੰਘ ਅਨਮੋਲ ਜਾਂ ਫਿਰ ਹੰਸਰਾਜ ਹੰਸ? ਕਿਹੜਾ ਉਮੀਦਵਾਰ ਤੁਹਾਨੂੰ ਲੱਗਦਾ ਸਭ ਤੋਂ ਤਾਕਤਵਰ ਹੈ ਅਤੇ ਕਿਸ ਦਾ ਸਭ ਤੋਂ ਜ਼ਿਆਦਾ ਜ਼ੋਰ ਹੈ ਅਤੇ ਕਿਹੜਾ ਉਮੀਦਵਾਰ ਸਭ ਤੋਂ ਜ਼ਿਆਦਾ ਕਮਜ਼ੋਰ ਹੈ ਫਰੀਦਕੋਟ ਲੋਕ ਸਭਾ ਹਲਕੇ ਤੋਂ? ਜਰੂਰ ਕਮੈਂਟ ਕਰਕੇ ਦੱਸਣਾ। ਮਿਲਦੇ ਹਾਂ ਜਲਦ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ ਤੇ ਸਾਨੂੰ ਫਿਲਹਾਲ ਇੱਥੇ ਦਿਓ ਇਜਾਜ਼ਤ। ਧੰਨਵਾਦ।